ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਸੋ ਅੱਜ ਤਰਨਤਾਰਨ ਇਲੈਕਸ਼ਨ ਜਿੱਤ ਹੋਈ ਸੀ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨਵੇਂ ਬਣੇ MLA Harmeet Singh Sandhu, ਉਹਨਾਂ ਨੇ ਅੱਜ ਸਹੁੰ ਚੁੱਕੀ ਹੈ MLA ਵਜੋਂ ਤੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਉਹਨਾਂ ਨੂੰ ਸਹੁੰ ਚੁਕਾਈ। ਤਾਂ ਇਸ ਸਮੇਂ ਦਾ ਜਿਹੜਾ ਇੱਕ ਖੁਸ਼ੀਆਂ ਦਾ ਮਾਹੌਲ ਹੈਗਾ ਉਹ ਜ਼ਰੂਰ ਇੱਥੇ ਸਿਰਜਿਆ ਗਿਆ ਤੇ ਜਿਹੜੇ ਚੌਥੀ ਵਾਰ ਦੇ ਵਿਧਾਇਕ ਅੱਜ ਫਿਰ ਜਿਹੜਾ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨ ਤੇ ਲੋਕਾਂ ਦੇ ਲਈ ਕਿਵੇਂ ਦੇ ਸੰਧੂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਜੀ।
Thank you ਜੀ, thank you, ਤੁਹਾਨੂੰ ਵੀ ਮੁਬਾਰਕਾਂ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਪੂਰੇ, ਕਿਉਂਕਿ ਚੌਥੀ ਵਾਰ ਤੁਹਾਡਾ ਜਿਹੜਾ ਤਜਰਬਾ ਹੈਗਾ ਹੁਣ ਉਹ ਲੋਕਾਂ ਦੇ ਕੰਮਾਂ ਲਈ ਜਿਹੜਾ ਸਾਹਮਣੇ ਆਏਗਾ?
ਦੇਖੋ, ਲੋਕਾਂ ਦੀਆਂ ਆਸਾਂ ਨੇ ਔਰ ਜਿਹੜੇ ਪਹਿਲਾਂ ਕੰਮ ਕੀਤੇ ਆ ਜਾਂ ਇਲਾਕੇ ਦੇ ਵਿੱਚ ਵਿਚਰੇ ਆ, ਲੋਕਾਂ ਦੇ ਕੰਮ ਕੀਤੇ ਨੇ, ਮੈਂ ਸਮਝਦਾ ਲੋਕਾਂ ਨੇ ਉਹਨਾਂ ਚੀਜ਼ਾਂ ਨੂੰ ਵੇਖ ਕੇ ਜਿਹੜੀ ਪਿਛਲੀ ਕਾਰਗੁਜ਼ਾਰੀ ਸੀ, ਕੰਮਾਂ ਦੀ ਕਾਰਗੁਜ਼ਾਰੀ ਸੀ, ਲੋਕਾਂ ਨਾਲ ਜਿਹੜੀ ਲੋਕਾਂ ਦੀਆਂ ਆਸਾਂ ਸੀਗੀਆਂ, ਉਹਨੂੰ ਵੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਨੇ।
ਜੀ,
ਔਰ ਮੈਂ ਸਮਝਦਾ ਇਹ ਆਉਂਦੇ ਸਮੇਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਕੰਮ ਕਰਾਂਗੇ। ਜਿਹੜੀ 27 ਵਾਲੀ ਇਲੈਕਸ਼ਨ ਜਿਹੜੀ ਆ, ਇਹ ਤੋਂ ਵੀ ਵੱਡੀ ਲੀਡ ਹੋਵੇ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਪਾਰਟੀ ਤੋਂ ਤੁਸੀਂ ਗਏ ਸੀ ਤਾਂ ਉਸ ਪਾਰਟੀ ਨਾਲ ਹੀ ਤੁਹਾਡਾ ਮੁਕਾਬਲਾ ਸ਼ੁਰੂਆਤਾਂ ਦੌਰਾਂ 'ਚ ਕਿਵੇਂ ਦਾ ਮਾਹੌਲ ਹੈਗਾ ਸੀ ਜਦੋਂ ਲੀਡ ਅਕਾਲੀ ਦਲ ਲੈ ਰਹੀ ਸੀ?
ਦੇਖੋ, ਇਹ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਠੀਕ ਆ, 2-4 ਬੂਥ ਉੱਤੇ ਥੱਲੇ ਹੋਏ ਹੋਣਗੇ, ਪਰ ਤੁਸੀਂ ਆਲ ਓਵਰ ਇਹ ਵੇਖੋਗੇ ਵੀ ਕੋਈ ਜਿਹੜਾ ਆ ਸੈਕੰਡ ਰਾਊਂਡ ਤੋਂ ਬਾਅਦ ਕੋਈ ਰਾਊਂਡ ਨਹੀਂ ਜਿਹੜਾ ਥੱਲੇ ਗਏ ਹੋਏ, ਹਰ ਰਾਊਂਡ ਚੜ੍ਹਦਾ ਗਿਆ। 16 ਰਾਊਂਡ ਸੀਗੇ।
ਸੱਤਵੇਂ ਰਾਊਂਡ 'ਚ ਵੀ ਵੋਟਾਂ ਕਾਫੀ ਅਕਾਲੀ ਦਲ ਨੇ ਪ੍ਰਾਪਤ ਕੀਤੀਆਂ।
ਕੋਈ ਹੋਣਗੇ ਇੱਕ ਦੋ ਪਿੰਡ ਜੀ ਜਿੱਥੇ ਇਹੋ ਜਿਹੀ ਕੋਈ ਗੱਲ ਹੋਊ।
ਜਿੱਤ ਜ਼ਰੂਰ ਮਨਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ, ਕਹਿੰਦੇ ਕਿ ਸਾਡੀ ਵੱਡੀ ਜਿੱਤ ਹੈਗੀ ਤੇ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪੰਜਾਬ ਪੁਲਿਸ ਦੀ ਜਿੱਤ ਹੈਗੀ ਹੈ, ਇਹ ਆਮ ਆਦਮੀ ਪਾਰਟੀ ਜਿੱਤ ਨਹੀਂ ਹੈਗੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਅਫਸਰ ਬਦਲਾ ਲਏ, ਇਹਨਾਂ ਨੇ DSP ਬਦਲਾ ਲਏ, ਇਹਨਾਂ ਨੇ SSP ਬਦਲਾ ਲਿਆ ਸਾਰਾ, ਤੇ ਫੇਰ ਅਫਸਰ ਕਿੱਥੋਂ ਆ ਗਏ ਵਿੱਚ? ਇਹਨਾਂ ਦੇ ਤੇ ਆਪਣੇ ਪੈਨਲ ਨੇ, ਇਲੈਕਸ਼ਨ ਕਮਿਸ਼ਨ ਨੇ ਅਫਸਰ ਲਾਏ, ਤੇ ਫੇਰ ਇਹ ਕਿਵੇਂ? ਇਹ ਦੇਖੋ ਇਲਜ਼ਾਮ ਆ ਜੀ। ਮੈਂ ਅੱਜ ਤੋਂ ਪਹਿਲਾਂ ਵੀ ਗੱਲ ਕਹੀ ਸੀ ਵੀ ਇਹਨਾਂ ਕੋਲ ਬਹਾਨੇ ਹੋਣੇ ਆ ਜੀ, ਇਹ ਪੁਲਿਸ ਨੇ ਜਿਤਾਦਾ, ਕੌਣ ਜਿਤਾਉਂਦਾ?
ਚੋਣ ਕਮਿਸ਼ਨ ਨੇ ਬਦਲੇ ਨੇ, ਇਹਨਾਂ ਨੇ ਬਦਲੇ, ਮਤਲਬ ਆਪਾਂ ਸਮਝੀਏ।
ਚਲੋ ਚੋਣ ਕਮਿਸ਼ਨ ਨੇ ਬਦਲੇ ਆ, ਮੈਂ ਵੀ ਆਂਦਾ ਚੋਣ ਕਮਿਸ਼ਨ ਨੇ ਬਦਲੇ ਆ। ਜੇ ਬਦਲੇ ਆ ਚੋਣ ਕਮਿਸ਼ਨ ਨੇ ਤੇ ਫੇਰ ਕਿਉਂ ਨਹੀਂ ਜਿੱਤ ਹੋਈ ਇਹਨਾਂ ਦੀ? ਫੇਰ ਤੇ ਜਿੱਤ ਹੋਣੀ ਚਾਹੀਦੀ ਸੀ। ਜੇ ਇੱਕ ਨਾਰਮਲ ਕੋਈ ਐਸਐਸਪੀ ਲੱਗ ਗਏ ਆ, ਡੀਐਸਪੀ ਲੱਗ ਗਏ, ਚੋਣ ਕਮਿਸ਼ਨ ਨੇ ਲਾਏ ਆ, ਤੇ ਮੈਂ ਸਮਝਦਾ ਫਿਰ ਤਾਂ ਜਿੱਤ ਇਹਨਾਂ ਦੀ ਹੋਣੀ ਚਾਹੀਦੀ ਸੀ। ਔਰ 40,000 ਤੋਂ 30,000 ਤੇ ਚਲੇ ਗਏ ਆ। ਇਹ 40,000 ਤੋਂ ਤਾਂ ਨਹੀਂ ਗਏ, 40,000 ਤੋਂ 30,000 ਤੇ ਗਏ।
ਮਤਲਬ ਤੁਸੀਂ ਕਹਿੰਦੇ ਵੀ ਉਹ ਮੈਂ
ਡਾਊਨ ਗਈ ਆ, ਅਕਾਲੀ ਦਲ ਡਾਊਨ ਗਿਆ।
ਡਾਊਨ ਗਿਆ। ਸੋ ਅੱਜ ਤਰਨਤਾਰਨ ਇਲੈਕਸ਼ਨ ਜਿੱਤ ਹੋਈ ਸੀ ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਨਵੇਂ ਬਣੇ MLA Harmeet Singh Sandhu, ਉਹਨਾਂ ਨੇ ਅੱਜ ਸਹੁੰ ਚੁੱਕੀ ਹੈ MLA ਵਜੋਂ ਤੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਨੇ ਉਹਨਾਂ ਨੂੰ ਸਹੁੰ ਚੁਕਾਈ। ਤਾਂ ਇਸ ਸਮੇਂ ਦਾ ਜਿਹੜਾ ਇੱਕ ਖੁਸ਼ੀਆਂ ਦਾ ਮਾਹੌਲ ਹੈਗਾ ਉਹ ਜ਼ਰੂਰ ਇੱਥੇ ਸਿਰਜਿਆ ਗਿਆ। ਤੇ ਜਿਹੜੇ ਚੌਥੀ ਵਾਰ ਦੇ ਵਿਧਾਇਕ ਅੱਜ ਫਿਰ ਜਿਹੜਾ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਤੇ ਲੋਕਾਂ ਦੇ ਲਈ ਕਿਵੇਂ ਦੇ ਸੰਧੂ ਸਾਹਿਬ, ਬਹੁਤ ਬਹੁਤ ਮੁਬਾਰਕਾਂ ਸਭ ਤੋਂ ਪਹਿਲਾਂ ਜੀ।
Thank you ਜੀ, thank you, ਤੁਹਾਨੂੰ ਵੀ ਮੁਬਾਰਕਾਂ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਪੂਰੇ, ਕਿਉਂਕਿ ਚੌਥੀ ਵਾਰ ਤੁਹਾਡਾ ਜਿਹੜਾ ਤਜਰਬਾ ਹੈਗਾ ਹੁਣ ਉਹ ਲੋਕਾਂ ਦੇ ਕੰਮਾਂ ਲਈ ਜਿਹੜਾ ਸਾਹਮਣੇ ਆਏਗਾ?
ਦੇਖੋ, ਲੋਕਾਂ ਦੀਆਂ ਆਸਾਂ ਨੇ ਔਰ ਜਿਹੜੇ ਪਹਿਲਾਂ ਕੰਮ ਕੀਤੇ ਆ ਜਾਂ ਇਲਾਕੇ ਦੇ ਵਿੱਚ ਵਿਚਰੇ ਆ, ਲੋਕਾਂ ਦੇ ਕੰਮ ਕੀਤੇ ਨੇ, ਮੈਂ ਸਮਝਦਾ ਲੋਕਾਂ ਨੇ ਉਹਨਾਂ ਚੀਜ਼ਾਂ ਨੂੰ ਵੇਖ ਕੇ ਜਿਹੜੀ ਪਿਛਲੀ ਕਾਰਗੁਜ਼ਾਰੀ ਸੀ, ਕੰਮਾਂ ਦੀ ਕਾਰਗੁਜ਼ਾਰੀ ਸੀ, ਲੋਕਾਂ ਨਾਲ ਜਿਹੜੀ ਲੋਕਾਂ ਦੀਆਂ ਆਸਾਂ ਸੀਗੀਆਂ, ਉਹਨੂੰ ਵੇਖ ਕੇ ਲੋਕਾਂ ਨੇ ਵੋਟਾਂ ਪਾਈਆਂ ਨੇ। ਔਰ ਮੈਂ ਸਮਝਦਾ ਇਹ ਆਉਂਦੇ ਸਮੇਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਕੰਮ ਕਰਾਂਗੇ। ਜਿਹੜੀ 27 ਵਾਲੀ ਇਲੈਕਸ਼ਨ ਜਿਹੜੀ ਆ, ਇਹ ਤੋਂ ਵੀ ਵੱਡੀ ਲੀਡ ਹੋਊ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਪਾਰਟੀ ਤੋਂ ਤੁਸੀਂ ਗਏ ਸੀ ਤਾਂ ਉਸ ਪਾਰਟੀ ਨਾਲ ਹੀ ਤੁਹਾਡਾ ਮੁਕਾਬਲਾ, ਸ਼ੁਰੂਆਤਾਂ ਦੌਰਾਂ 'ਚ ਕਿਵੇਂ ਦਾ ਮਾਹੌਲ ਹੈਗਾ ਸੀ ਜਦੋਂ ਲੀਡ ਅਕਾਲੀ ਦਲ ਲੈ ਰਹੀ ਸੀ?
ਦੇਖੋ, ਇਹ ਮੈਨੂੰ ਪੂਰਾ ਵਿਸ਼ਵਾਸ ਸੀ ਕਿ ਠੀਕ ਆ, ਦੋ ਚਾਰ ਬੂਥ ਉੱਤੇ ਥੱਲੇ ਹੋਏ ਹੋਣਗੇ, ਪਰ ਤੁਸੀਂ ਆਲ ਓਵਰ ਇਹ ਵੇਖੋਗੇ ਵੀ ਕੋਈ ਜਿਹੜਾ ਆ ਸੈਕੰਡ ਰਾਊਂਡ ਤੋਂ ਬਾਅਦ ਕੋਈ ਰਾਊਂਡ ਨਹੀਂ ਜਿਹੜਾ ਥੱਲੇ ਗਏ ਹੋਏ, ਹਰ ਰਾਊਂਡ ਚੜ੍ਹਦਾ ਗਿਆ। 16 ਰਾਊਂਡ ਸੀਗੇ।
ਸੱਤਵੇਂ ਰਾਊਂਡ 'ਚ ਵੀ ਵੋਟਾਂ ਕਾਫੀ ਅਕਾਲੀ ਦਲ ਨੇ ਪ੍ਰਾਪਤ ਕੀਤੀਆਂ।
ਕੋਈ ਹੋਣਗੇ ਇੱਕ ਦੋ ਪਿੰਡ ਜੀ ਜਿੱਥੇ ਇਹੋ ਜਿਹੀ ਕੋਈ ਗੱਲ ਹੋਊ।
ਜਿੱਤ ਜ਼ਰੂਰ ਮਨਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ, ਕਹਿੰਦੇ ਕਿ ਸਾਡੀ ਵੱਡੀ ਜਿੱਤ ਹੈਗੀ ਤੇ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪੰਜਾਬ ਪੁਲਿਸ ਦੀ ਜਿੱਤ ਹੈਗੀ ਹੈ, ਇਹ ਆਮ ਆਦਮੀ ਪਾਰਟੀ ਜਿੱਤ ਨਹੀਂ ਹੈਗੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹਨਾਂ ਨੇ ਅਫਸਰ ਬਦਲਾ ਲਏ, ਇਹਨਾਂ ਨੇ ਡੀਐਸਪੀ ਬਦਲਾ ਲਏ, ਇਹਨਾਂ ਨੇ ਐਸਐਸਪੀ ਬਦਲਾ ਲਿਆ ਸਾਰਾ, ਤੇ ਫੇਰ ਅਫਸਰ ਕਿੱਥੋਂ ਆ ਗਏ ਵਿੱਚ? ਇਹਨਾਂ ਦੇ ਤੇ ਆਪਣੇ ਪੈਨਲ ਨੇ, ਇਲੈਕਸ਼ਨ ਕਮਿਸ਼ਨ ਨੇ ਅਫਸਰ ਲਾਏ, ਤੇ ਫੇਰ ਇਹ ਕਿਵੇਂ? ਇਹ ਦੇਖੋ ਇਲਜ਼ਾਮ ਆ ਜੀ। ਮੈਂ ਅੱਜ ਤੋਂ ਪਹਿਲਾਂ ਵੀ ਗੱਲ ਕਹੀ ਸੀ ਵੀ ਇਹਨਾਂ ਕੋਲ ਬਹਾਨੇ ਹੋਣੇ ਆ ਜੀ, ਇਹ ਪੁਲਿਸ ਨੇ ਜਿਤਾਤਾ, ਕੌਣ ਜਿਤਾਉਂਦਾ?
ਚੋਣ ਕਮਿਸ਼ਨ ਨੇ ਬਦਲੇ ਨੇ, ਇਹਨਾਂ ਨੇ ਨਹੀਂ ਬਦਲੇ, ਮਤਲਬ ਆਪਾਂ ਸਮਝੀਏ।
ਚਲੋ ਚੋਣ ਕਮਿਸ਼ਨ ਨੇ ਬਦਲੇ ਆ, ਮੈਂ ਵੀ ਆਂਹਦਾ ਚੋਣ ਕਮਿਸ਼ਨ ਨੇ ਬਦਲੇ ਆ। ਜੇ ਬਦਲੇ ਆ ਚੋਣ ਕਮਿਸ਼ਨ ਨੇ ਤੇ ਫੇਰ ਕਿਉਂ ਨਹੀਂ ਜਿੱਤ ਹੋਈ ਇਹਨਾਂ ਦੀ? ਫੇਰ ਤੇ ਜਿੱਤ ਹੋਣੀ ਚਾਹੀਦੀ ਸੀ। ਜੇ ਇੱਕ ਨਾਰਮਲ ਕੋਈ ਐਸਐਸਪੀ ਲੱਗ ਗਏ ਆ, ਡੀਐਸਪੀ ਲੱਗ ਗਏ, ਚੋਣ ਕਮਿਸ਼ਨ ਨੇ ਲਾਏ ਆ, ਤੇ ਮੈਂ ਸਮਝਦਾ ਫਿਰ ਤੇ ਜਿੱਤ ਇਹਨਾਂ ਦੀ ਹੋਣੀ ਚਾਹੀਦੀ ਸੀ। ਔਰ 40,000 ਤੋਂ 30,000 ਤੇ ਚਲੇ ਗਏ ਆ। ਇਹ 40,000 ਤੋਂ ਤਾਂ ਨਹੀਂ ਗਏ, 40,000 ਤੋਂ 30,000 ਤੇ ਗਏ।
ਮਤਲਬ ਤੁਸੀਂ ਕਹਿੰਦੇ ਵੀ ਉਹ ਮੈਂ
ਡਾਊਨ ਗਈ ਆ, ਅਕਾਲੀ ਦਲ ਡਾਊਨ ਗਿਆ।
ਡਾਊਨ ਗਿਆ।